ਦੀ ਕੁਸ਼ਤੀ ਦਿੱਲੀ ਵਾਲੇ ਮੱਲ ਨਾਲ ਗੁਰੂ ਗੁਰਮੀਤ ਪਹਿਲਵਾਨ ਜੀ ਉਹਨਾਂ ਨੇ ਕਰਵਾਈ ਹੈ ਤੇ ਬਹੁਤ ਬਹੁਤ ਧੰਨਵਾਦ ਹੈ। ਇਹਨਾਂ ਦਿਲ ਖਿੱਚਵੇਂ ਮੁਕਾਬਲੇ ਕਰਵਾਏ ਜਾਣੇ ਆ। ਆਓ ਕਹਿੰਦੇ ਬੂਏ ਪਿੰਡ ਕਰਤਾਰਪੁਰ ਤੋਂ, ਅਲੀ ਖੇਲਾ ਅਲੀ ਖੇਲੇ ਤੋਂ ਇਹਨਾਂ।
ਸੁੱਪੀ ਵਿੱਚ ਕੱਟੇ ਮੋਤੀ, ਫੇਰ ਉਹ ਕਿਸੇ ਦੀ ਜ਼ੁਲਫ ਦਾ ਸ਼ਿੰਗਾਰ ਬਣਦਾ ਹੈ। ਫੁੱਲ ਆਪਣਾ ਤਨ ਚਰਵਾਏ ਪਹਿਲਾਂ, ਫੇਰ ਉਹ ਕਿਸੇ ਦੇ ਗਲੇ ਦੇ ਹਾਰ ਬਣਦਾ ਹੈ। ਸੁਰਮਾ ਆਪਣਾ ਪ੍ਰਗਟਾਏ ਪਹਿਲਾਂ, ਫੇਰ ਉਹ ਕਿਸੇ ਦੇ ਨੈਣਾਂ ਦੀ ਧਾਰ ਬਣਦਾ ਹੈ। ਇੱਥੇ ਦੌਲਤਾਂ ਦੇ ਜਗੀਰਾਂ ਦਾ ਬਹੁਤ ਵੱਡਾ ਧੰਨਵਾਦ ਹੈ, ਜਿਨ੍ਹਾਂ ਨੇ ਮਾਣ ਬਖਸ਼ਿਆ, ਮੁਹੱਬਤ ਦਿੱਤੀ ਹੈ। ਇਹ ਕੁਸ਼ਤੀ ਸਪੈਸ਼ਲ ਹੈ।
ਖਾੜਾ ਰਸਤੇ ਹਟ ਦੇ ਦਿਨ ਖਾੜੇ ਦਾ ਮੱਲ, ਵੱਡੀ ਕੁਸ਼ਤੀ ਚੋਟੀ ਦੇ ਮੱਲ। ਉਹ ਸਮੇਂ ਟੱਕਰ ਤੇ ਵੇਖ ਮਾਰਦਾ ਥਾਪੀ ਪੜਦੀ ਜੋਰ ਜਵਾਨੀ ਦਾ, ਕਿੱਥੋਂ ਗੁਜ਼ਰ ਰਹਿੰਦਾ ਹੋ ਜੱਸਾ ਪਹਿਲਵਾਨੀ ਦਾ। ਉਰਦੂ ਉਰਦੂ ਕਰੇ ਕਬੂਤਰ ਪੱਟੀਆਂ ਉਮਰਾਂ ਦੇ ਦੱਬ ਤਰੱਕੀ ਫਿਰਦਾ ਬੱਚਾ ਬੰਗੇ ਖਾਣੀ ਦਾ। ਲਾਟਾਂ ਵਰਗੇ ਕਿੱਥੋਂ ਟਿਕ ਬਹਿੰਦੇ ਹੁੰਦੇ ਨੇ ਤੇ ਚੜ੍ਹਦੇ ਸੂਰਜ ਅੱਖਾਂ ਦੇ ਵਿੱਚ ਪੀਂਦੇ ਹੁੰਦੇ ਨੇ ਹੁੰਦੇ ਨੇ ਜਾਂ ਕਿਤੇ ਸੂਰਜ ਖੈਰਦੀਨ ਤੇ ਆਕਾਸ਼। ਸਤਪਾਲ ਮੱਲੀ ਜੀ ਉਹਨਾਂ ਦਾ ਸਨਮਾਨ ਹੋ ਗਿਆ। ਗੁਰਪ੍ਰੀਤ ਸਿੰਘ ਨਾਲ ਸਰਬਨ ਸਿੰਘ ਜੀ ਆਉਣ ਸਾਡੇ ਮੈਂਬਰ ਸਾਹਿਬ।
ਆਪਣੇ ਅੱਜ ਛਿੰਝ ਮੇਲਾ ਹੋ ਰਿਹਾ ਤੇ ਕੱਲ੍ਹ ਨੂੰ ਟੂਰਨਾਮੈਂਟ ਵੀ ਹੋਣਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਹੁਤ ਬਹੁਤ ਧੰਨਵਾਦ ਹੈ।
ਅੱਜ ਜੀ ਹਰ ਸਾਲ ਦੀ ਤਰ੍ਹਾਂ ਜਿਹੜੀ ਛਿੰਝ ਕਰਵਾਈ ਜਾ ਰਹੀ ਆ, ਛਿੰਝ ਤੋਂ ਪਹਿਲਾਂ ਆਪਣੇ ਤੀਹ ਪੈਂਤੀ ਕਿਲੋ ਦੇ, ਚਾਲੀ ਕਿਲੋ ਦੇ ਮੈਚ ਕਰਵਾਏ ਗਏ ਆ ਜੀ ਤੇ ਓਪਨ ਦੇ ਮੈਚ ਕਰਵਾਏ ਗਏ ਆ, ਤੇ ਆਉਣ ਤੋਂ ਬਾਅਦ ਦੇ ਵਿੱਚ ਸੋਲਾਂ ਅਖਾੜੇ ਸੱਦੇ ਗਏ ਆ ਜੀ ਤੇ ਤਿੰਨ ਥੱਲੇ ਵਾਲੀਆਂ ਕੁਸ਼ਤੀਆਂ ਕਰਾਈਆਂ ਜਾਣਗੀਆਂ ਤੇ ਇੱਕ ਪਟਕੇ ਦੀ ਕੁਸ਼ਤੀ ਕਰਾਈ ਜਾਏਗੀ ਜੀ, ਜਿਹਦੀ ਪ੍ਰਾਈਸ ਹੈਗੀ ਆ ਇੱਕ ਲੱਖ ਵੀਹ ਹਜ਼ਾਰ।
ਬਹੁਤ ਸੁੰਦਰ ਜਿਹੜਾ ਆਗਾਜ਼ ਉਹ ਕੁਸ਼ਤੀ ਦਾ ਸ਼ੁਰੂ ਹੋਇਆ ਔਰ ਕਹਿੰਦੇ ਚੋਟੀ ਦੀਆਂ ਕੁਸ਼ਤੀਆਂ ਆਏ, ਮੱਲ ਚੋਟੀ ਦੇ ਪੁੱਜੇ ਆ। ਸਾਹਮਣੇ ਕਹਿੰਦੇ ਮੌਜੂਦਾ ਪਹਿਲਵਾਨ ਜੀ ਆਏ, ਬਾਪ ਦਾ ਬਹੁਤ ਵੱਡਾ ਨਾਮ ਜਿਹੜਾ ਦੁਨੀਆ ਤੇ ਬੋਲਦਾ ਹੈ, ਬੋਲਦਾ ਸੀ ਤੇ ਬੋਲਦਾ ਰਹਿਣਾ। ਲਓ ਚੱਲਦੀ ਕੁਸ਼ਤੀ ਹੈ, ਤੇਜ਼ੀ ਤੋਂ ਬਾਨੇ ਭਾਗਣਾ ਸਾਂਭ ਹੋਵੇ, ਉਹ ਕਾਹਦਾ ਹਾਕਮ ਕਰਦੇ ਰਿਆਸਤਾਂ ਦਾ।
ਤੇ ਬਹੁਤ ਹੀ ਚੋਟੀ ਦੇ ਦੋਨੇ ਪਹਿਲਵਾਨ ਪਹੁੰਚ ਰਹੇ ਆ।
ਲਾਡੀ ਕਰੇ ਬਾਤਾਂ ਬੇਅਨਿਆਈਆਂ, ਇਹ ਕਾਹਦਾ ਵਜ਼ੀਰੋ ਤਰਸ ਸਿਆਸਤਾਂ ਦਾ।
ਬਹੁਤ ਹੀ ਵਧੀਆ ਹਰ ਸਾਲ ਦੀ ਤਰ੍ਹਾਂ ਜਿਹੜਾ ਹੈ ਛਿੰਝ ਨੂੰ ਹੁੰਗਾਰਾ ਮਿਲਿਆ।
ਉਹ ਤੋਂ ਆਈ ਨਾ ਕਰੇ ਨਿਆਂ ਸੱਚਾ ਤੇ ਆਦੇਸ਼ ਦਿੰਦਾ ਏ ਮਰਜ਼ੀ ਦੇ ਰਿਆਸਤਾਂ ਦਾ।
ਸੋ ਇਸੇ ਕਰਕੇ ਮਹਾਰਾਜ ਕਿਰਪਾ ਕਰਨ ਕਿ ਹਰੇਕ ਸਾਲ ਦੀ ਤਰ੍ਹਾਂ ਵੱਧ ਤੋਂ ਵੱਧ ਵੱਧ ਚੜ੍ਹ ਕੇ ਸਾਰੇ ਹਿੱਸਾ ਪਾਉਣ ਤੇ ਸਾਡੀ ਛਿੰਝ ਦਾ ਆਨੰਦ ਮਾਣਨ।
ਜਦ ਬੁੱਧੀ ਹੀ ਰਲ ਜਾਏ ਨਾਲ ਚੋਰਵਾ ਤੇ ਕਿੱਸਾ ਖਤਮ ਹੋ ਜਾਏ ਸਮਝੋ ਵਿਰਾਸਤਾਂ ਦਾ, ਕਿੱਸਾ ਖਤਮ ਹੋ ਜਾਏ ਸਮਝੋ ਵਿਰਾਸਤਾਂ ਦਾ।
ਤੇ ਇਸੇ ਤਰ੍ਹਾਂ ਹੀ ਕੱਲ੍ਹ ਨੂੰ ਟੂਰਨਾਮੈਂਟ ਕਰਾਇਆ ਜਾ ਰਿਹਾ ਜੀ ਇੱਕ ਦਿਨ ਦਾ, ਜਿਹਦੇ ਵਿੱਚ ਸੱਤਰ ਕਿਲੋ ਦੀਆਂ ਚਾਰ ਟੀਮਾਂ ਸੱਦੀਆਂ ਜਾਣਗੀਆਂ, ਚਾਰ ਅਕੈਡਮੀਆਂ, ਜਿਹਦੇ ਵਿੱਚ ਨਕੋਦਰ, ਨਿਊਜ਼ੀਲੈਂਡ, ਗੱਗੀ ਲੋਪੋ ਮਾਲਵਾ ਅਤੇ ਮਾਲੂਪੁਰ, ਇਹ ਚਾਰੇ ਟੀਮਾਂ ਖੜਾਈਆਂ ਜਾਣਗੀਆਂ, ਜਿਨ੍ਹਾਂ ਨੂੰ ਇੱਕ ਲੱਖ ਫਸਟ ਪ੍ਰਾਈਜ਼ ਹੋਊਗਾ, ਸੈਕੰਡ ਪਝੱਤਰ ਹਜ਼ਾਰ ਤੇ ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣਗੇ।
ਆਹ ਵਿਰਾਸਤਾਂ ਦੀ ਗੱਲ ਸਾਡਾ ਵੀਰ ਮਜੀਦਾ ਪਹਿਲਵਾਨ ਜੀ ਕਰਦਾ, ਕਹਿੰਦੇ ਵਾਪਸੀ ਪਹਿਲਵਾਨ, ਵਾਪਸੀ ਪਹਿਲਵਾਨੀ, ਵਾਪਸੀ ਟੌਰ ਇਹ ਰਹਿੰਦੀ ਦੁਨੀਆ ਤੱਕ ਨਾਮ ਨੇ ਰਹਿਣੇ ਆ। ਚਲੋ ਗੁਰੂ ਕਹਿੰਦੇ ਕਰਕੇ ਇਹਨਾਂ ਮੱਲਾਂ ਦਾ ਨਾਮ ਫਿਰ ਤੋਂ ਤਾਜ਼ਾ ਚੱਲਦੀ ਕੁਸ਼ਤੀ ਦੇ ਵਿੱਚ ਸ਼ਾਬਤ ਬੱਲੇ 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 ਕਰਾਉਣ ਦੀ ਗੱਲ ਕਰਦਾ ਤੇ ਕੱਲ ਉੱਚਾ ਪਿੰਡ, ਉੱਚੇ ਉੱਚੇ ਪਿੰਡ ਦਾ ਚੰਡਿਆ ਹੋਇਆ ਪੱਠਾ ਜੇਰੂ ਜਿਹੜੀ ਕੁਸ਼ਤੀ ਕਰ ਰਹੇ ਹੋ।
ਤੇ ਉੱਥੇ ਹੀ ਪਿੰਦੇ ਸੱਜਣ ਵਾਲੀਏ ਦਾ ਹਾਰਲੇ ਮੋਟਰਸਾਈਕਲ ਦੇ ਨਾਲ ਮਾਨ ਸਨਮਾਨ ਕੀਤਾ ਜਾਊਗਾ।
ਅਗਲੀ ਕੁਸ਼ਤੀ ਵਾਲੇ ਮੱਲ ਬੈਂਚ ਆਓ ਜੀ, ਸ਼ਾਬਾਸ਼।
ਤੇ ਜੋਗਿੰਦਰ ਪਹਿਲਵਾਨ ਸਾਡੇ ਨਾਲ ਦੇ ਪਿੰਡ ਸਾਦਕਪੁਰ ਤੋਂ ਆ, ਜਿਨ੍ਹਾਂ ਨੂੰ ਸਾਰੀ ਦੁਨੀਆ ਜਾਣਦੀ ਆ, ਉਹਨਾਂ ਨੇ ਬੜਾ ਚਿਰ ਕਬੱਡੀ ਖੇਡੀ ਆ, ਘੁਲੇ ਵੀ ਆ, ਉਹਨਾਂ ਦਾ ਕੱਲ੍ਹ ਨੂੰ ਗੁਰਜ ਦੇ ਨਾਲ ਮਾਨ ਸਨਮਾਨ ਕੀਤਾ ਜਾਊਗਾ ਜੀ ਸਾਡੀ ਗ੍ਰਾਮ ਪੰਚਾਇਤ ਵੱਲੋਂ।
ਚੱਲਦੀ ਕੁਸ਼ਤੀ ਤੋਂ ਸ਼ਾਬਤ ਜੇਤੂ ਰਿਹਾ ਰਾਜਾ ਮਹਿਤਪੁਰ, ਰਾਹੁਲ ਆਪਣਾ ਕਿਹੜੀ ਬੈਂਚ ਆਓ ਜੀ। ਰਾਜਾ ਮਹਿਤਪੁਰ ਸੋਮਾ ਜੀ, ਸੋਮਾ ਪਹਿਲਵਾਨ ਜੀ ਮਹਿਤਪੁਰ ਭੇਜੋ ਮੱਲ ਨੂੰ। ਬਹੁਤ ਬਹੁਤ ਧੰਨਵਾਦ ਸਾਡੇ ਮੱਲਾਂ ਦਾ ਸਾਰੇ।
ਧੰਨਵਾਦ ਜੀ।
ਕਰਦਾ ਜੀ, ਮੈਂ ਤੁਹਾਡਾ ਹੈਪੀ ਕੰਗ ਜੀ, ਤਲਵੰਡੀ ਸੰਘੇੜਾ ਤੋਂ।
ਪਰਚੀ ਲੈ ਕੇ ਜਾਈ ਮੇਰਾ ਭਰਾ, ਸਾਡੇ ਕੋਲ ਰਾਹੁਲ ਕੰਗੜੀ ਵਾਲਾ ਭੱਜ ਗਿਆ। ਰਾਜਾ ਮਹਿਤਪੁਰ ਬੈਂਚ ਆਓ।
ਬਾਈ ਦੇਖੋ ਜੀ, ਆਪਾਂ ਤੇ ਇਹ ਸਾਡਾ ਇਕਵੰਜਵਾਂ ਛਿੰਝ ਮੇਲਾ ਆ।
ਅਗਲੀ ਕੁਸ਼ਤੀਆਂ ਵਾਲੇ ਮੱਲ, ਬਾਕੀ ਦੀਆਂ ਪਰਚੀਆਂ ਜਿਹੜੀਆਂ ਕਮਲ ਨੂੰ ਭੇਜ ਦਿੱਤੀਆਂ ਨੇ, ਉਹਦੇ ਕੋਲ ਲੈਣੀਆਂ ਜਿਹੜੇ ਭਰਾ ਗੁਰੂ ਦੀ ਕੁਸ਼ਤੀ ਕਰਨੀਆਂ ਨੇ।
ਗੁਰੂ ਮਹਾਰਾਜ ਹਰ ਸਾਲ ਹੀ ਅਸੀਂ ਚੜ੍ਹਦੀ ਕਲਾ ਨਾਲ ਕਰ ਰਹੇ ਹਾਂ ਮੈਂ ਆਪਣਾ ਪ੍ਰੋਗਰਾਮ, ਜਿਹਦੇ ਵਿੱਚ ਆਪਣੇ ਚੋਟੀ ਦੇ ਭਲਵਾਨ ਪਿਛਲੇ ਸਾਲ ਵੀ ਆਏ ਸੀਗੇ, ਐਤਕੀ ਵੀ ਆਏ ਆ।
ਗਾਂਹ ਵੀ ਆਉਂਦੇ ਰਹਿਣਗੇ। ਤੇ ਬਾਕੀ ਅਸੀਂ ਟੂਰਨਾਮੈਂਟ ਜਿਹੜਾ ਅਸੀਂ ਪਹਿਲੀ ਵਾਰੀ ਕਰ ਰਹੇ ਹਾਂ ਜੀ, ਤੇ ਬਹੁਤ ਵਧੀਆ ਸਾਨੂੰ ਹੁੰਗਾਰਾ ਮਿਲਿਆ ਆ। ਸਾਡਾ ਇਹੀ ਸੇਧ ਹੈ ਬੱਚਿਆਂ ਨੂੰ, ਇਹੀ ਸੇਧ ਸਾਡੇ ਬੱਚੇ ਸਿੱਧੇ ਪਾਸੇ ਆ ਜਾਣ, ਨਸ਼ਿਆਂ ਤੋਂ ਦੂਰ ਹੋ ਜਾਣ ਤੇ ਸਾਡੇ ਪਿੰਡ ਦਾ ਨਾਂ ਰੋਸ਼ਨ ਕਰਨ। ਜਿਹਦੇ ਵਿੱਚ ਸਾਡੇ ਐਨ ਆਰ I ਭਰਾਵਾਂ ਨੇ, ਚਾਹੇ ਉਹ ਕੈਨੇਡਾ ਬੈਠਾ, ਚਾਹੇ ਮਰੀਲੇ ਬੈਠਾ, ਚਾਹੇ ਕਿਤੇ ਯੂਰਪ ਵਿੱਚ ਬੈਠਾ ਆ, ਚਾਹੇ ਯੂ ਏ ਈ ਦੇ ਵਿੱਚ ਬੈਠਾ ਆ, ਸਾਰਿਆਂ ਨੇ ਸਾਨੂੰ ਸਹਿਯੋਗ ਦਿੱਤਾ ਜੀ।
ਮੈਂ ਪਹਿਲਾਂ ਵੀ ਬੇਨਤੀ ਕੀਤੀ ਭਲਵਾਨਾਂ ਨੂੰ ਕਿ ਸੱਦਾ ਪੱਤਰ ਦਾ ਮਤਲਬ ਕੀ ਹੈ, ਜਿਹਨੂੰ ਸਾਨੂੰ ਸੱਦਾ ਦਿੱਤਾ ਗਿਆ ਉਹਦੇ ਕੋਲ ਆ ਕੇ ਜ਼ਰੂਰ ਆਪਾਂ ਮਿਲਣਾ ਕਰੀਏ, ਫਿਰ ਕੁਸ਼ਤੀਆਂ ਦੀ ਸ਼ੁਰੂਆਤ ਹੋਣੀ ਹੈ।
ਤੇ ਸਾਡੀ ਖਾਸ ਕਰਕੇ ਨਗਰ ਦੀ ਪੰਚਾਇਤ ਤੇ ਸਾਡੇ ਮੋਹਤਬਰ ਸੱਜਣ, ਸਾਰਿਆਂ ਦਾ ਸਾਡਾ ਸਾਰਿਆਂ ਰਲ ਮਿਲ ਕੇ ਅਸੀਂ ਕਰਾ ਰਹੇ ਹਾਂ ਤੇ ਇਹਦੇ ਵਿੱਚ ਸਭ ਤੋਂ ਵੱਧ ਤੋਂ ਵੱਧ ਯੋਗਦਾਨ ਪਾਇਆ ਜੀ ਇਹਨਾਂ ਨੇ।
ਭਰਾਵਾਂ ਦਾ ਬਹੁਤ ਵੱਡਾ ਸਤਿਕਾਰ ਹੈ, ਧੰਨਵਾਦ ਕੀਤਾ ਜਾ ਰਿਹਾ ਸਾਡੇ ਹੈਪੀ ਕੰਗ ਜੀ ਦੇ, ਤਾਰਾ ਜੀ ਦੇ, ਚਰਨਜੀਤ ਸਿੰਘ ਜੀ ਘੁੱਗਾ, ਬਹਾਦਰ ਸਿੰਘ ਜੀ ਸੰਘੇੜਾ, ਸੋਢੀ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਅੱਜ ਦੇ ਖੇਡ ਮੇਲੇ ਦੇ ਲਈ।
ਤੇ ਸਾਡਾ ਤਾਂ ਇਹੀ ਆ ਵੀ ਜਿੱਦਾਂ ਆਉਣ ਵਾਲੇ ਟਾਈਮ 'ਚ ਜੇ ਸਾਨੂੰ ਹੁੰਗਾਰਾ ਇੱਦਾਂ ਕੱਲ੍ਹ ਨੂੰ ਵਧੀਆ ਮਿਲੂਗਾ, ਸੰਗਤ ਵੀ ਆਵੇ ਵੱਧ ਚੜ੍ਹ ਕੇ ਤੇ ਸਾਡਾ ਜਿਹੜਾ ਮੇਲਾ ਸਫਲ ਕਰੇ, ਤੇ ਆਉਣ ਵਾਲੇ ਟਾਈਮ 'ਚ ਅਸੀਂ ਆਪਦੇ ਵੱਲੋਂ ਹੋਰ ਵੀ ਕੋਸ਼ਿਸ਼ ਕਰਾਂਗੇ ਵੀ ਵਧੀਆ ਸਾਡਾ ਪ੍ਰੋਗਰਾਮ ਹੋਵੇ।
ਸਾਬਕਾ ਸਰਪੰਚ ਆਤਮਾ ਸਿੰਘ ਜੀ, ਸਾਬਕਾ ਸਰਪੰਚ ਧੰਨਾ ਸਿੰਘ ਜੀ, ਇਹਨਾਂ ਦੇ ਪਰਿਵਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਬਹਾਦਰ ਸਿੰਘ ਜੀ ਕੈਨੇਡਾ ਤੇ ਅਮਰਜੀਤ ਸਿੰਘ ਜੀ ਜੀਤਾ ਤੇ ਚਰਨਜੀਤ ਸਿੰਘ ਜੀ ਪੱਕਾ ਮਨੀਲਾ ਵਾਲੇ, ਇਹਦੇ ਵਿੱਚ ਇਹਨਾਂ ਦੇ ਪਰਿਵਾਰ ਵੱਲੋਂ ਕਹਿੰਦੇ ਮੋਟਰਸਾਈਕਲ ਦਿੱਤੇ ਜਾਣਗੇ ਬੈਸਟਾਂ ਨੂੰ। ਬਹੁਤ ਬਹੁਤ ਧੰਨਵਾਦ ਆ ਭਾਈ। ਗਰਾਊਂਡ ਕਰਦੀ ਹੈ ਕਲੀਅਰ ਸਾਈਡਾਂ 'ਚ। ਓਪਨ ਮੈਚ ਦਾ ਰਿਜ਼ਲਟ ਹੈ ਨੰਗਲ ਅੰਬੀਆਂ ਦੇ ਸਾਢੇ ਛੱਬੀ ਪੁਆਇੰਟ। ਭਾਈ ਨੋਟ ਕਰਿਓ, ਨੰਗਲ ਅੰਬੀਆਂ ਸਾਢੇ ਛੱਬੀ ਤੇ ਤਲਵੰਡੀ ਸੰਘੇੜਾ ਤੀਹ ਆ। ਤਾੜੀ ਮਾਰ ਦਿਓ ਕਿ ਤੀਹ ਤੇ ਸਾਢੇ ਛੱਬੀ, ਕੋਈ ਜ਼ਿਆਦਾ ਫਾਸਲਾ ਨਹੀਂ, ਕੁਝ ਵੀ ਹੋ ਸਕਦਾ ਜੀ। ਸੂਬੇਦਾਰ ਸਾਹਿਬ ਕਿੱਥੇ ਬੈਠੇ ਆ? ਧੰਨਵਾਦ ਹੈ ਗੁਰਪ੍ਰੀਤ ਗੋਪੀ ਹੋਣਾ ਦਾ। ਭਾਈ ਖਾੜੇ ਤੋਂ ਸਾਡੇ ਪ੍ਰੈਸ ਦੇ ਆਗੂ ਸੁਰਿੰਦਰ ਛਾਬੜਾ, ਪ੍ਰੈਸ ਰਿਪੋਰਟਰ ਸਾਹਿਬ, ਮਹਿਤਪੁਰ ਨਕੋਦਰ ਜਲੰਧਰ ਵਾਲੇ ਪੁੱਜਿਆ। ਬਹੁਤ ਬਹੁਤ ਜੀ ਆਇਆਂ ਛਾਬੜਾ ਸਾਹਿਬ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਇੱਥੇ ਪੁੱਜਣ ਤੇ। ਸਮੂਹ ਗ੍ਰਾਮ ਪੰਚਾਇਤ ਐਨ ਆਰ ਵੀਰ ਤੇ ਤਲਵੰਡੀ ਸੰਘੇੜਾ ਪ੍ਰਾਈਜ਼ ਲੈ ਲਓ। ਆਓ ਟੀਮਾਂ ਜਲਦੀ। ਭਾਜੀ ਆਜੋ ਨਾਲ ਆ, ਗੱਲ ਸੁਣੋ ਇੱਧਰ ਹੈਪੀ ਕੰਗ ਸਾਹਿਬ ਉਹਨਾਂ ਦੀ। ਆਜੋ ਥੱਲੇ, ਆਪਾਂ ਪ੍ਰਾਈਜ਼ ਦੇਈਏ। ਆਓ ਜੀ ਮੱਲੀ ਸਾਹਿਬ, ਆਓ ਸਾਰੀ ਪ੍ਰਬੰਧਕ ਕਮੇਟੀ। ਆਓ ਜੀ, ਆਪਾਂ ਛੇੜ ਕਰਵਾਈਏ ਸ਼ੁਰੂ। ਪ੍ਰਬੰਧਕ ਕਮੇਟੀ ਕਹਿੰਦੀ ਆ। ਆਓ ਜੀ ਦੋਨੋਂ ਟੀਮਾਂ, ਜੋ ਵੀ ਆ ਟੀਮ ਨੂੰ ਲੈ ਕੇ ਬਈ ਜੋ ਵੀ ਤੇ ਦੱਲੇ ਨੂੰ ਵੀ ਬੇਨਤੀ ਹੈ ਵੀ ਟੀਮ ਲੈ ਆਓ। ਆਓ ਜੀ ਦੋਨੋਂ ਟੀਮਾਂ।
ਇਧਰ ਕੋ ਇਧਰ।
ਪਹਿਲਾਂ ਉਪ ਜੇਤੂ ਹੈ ਜੀ ਨੰਗਲ ਅੰਬੀਆਂ। ਤਾੜੀ ਮਾਰ ਦਿਓ ਇੱਕ ਵਾਰੀ ਮੁੰਡਿਓ, ਮਾਰੋ ਤਾੜੀ ਜਰਾ ਖਿੱਚ ਕੇ। ਇਹ ਜਿਹੜੇ ਸਨਮਾਨ ਕੀਤੇ ਜਾ ਰਹੇ ਆ ਸਾਡੇ ਸਮਿੰਦਰ ਸਿੰਘ ਜੀ ਪ੍ਰਧਾਨ ਸਾਹਿਬ, ਪ੍ਰਬੰਧਕ ਕਮੇਟੀ ਤਲਵੰਡੀ ਸੰਘੇੜਾ ਛਿੰਝ ਕਮੇਟੀ, ਬਹੁਤ ਬਹੁਤ ਧੰਨਵਾਦ ਹੈ। ਨਾਲ ਪੰਚ ਤੇ ਸਰਪੰਚ ਜਿੱਥੇ ਸਾਲਾਨਾ ਦੰਗਲ ਤੇ ਕੱਲ ਚਾਰ ਚੋਟੀ ਦੀਆਂ ਟੀਮਾਂ।
ਚੋਟੀ ਦੀਆਂ ਟੀਮਾਂ ਉਹ ਤਾੜੀ ਮਾਰਦੇ ਹੈਪੀ ਕੰਗ ਕਾਕਾ।
ਇੱਧਰਲੇ ਪਾਸੇ ਅਰਚਨਾ ਪਿੰਡ ਕਾਲੀਆਂ ਅਲਗੜਾ ਜੀ ਕਾਲੇ ਰੰਗ ਦੀ ਕੈਪ ਤੇ ਨਾਲ ਤਨਵੀਰ ਭਸੀਆ ਫੁੱਲਾਂ ਵਾਲੀ ਕੈਪ ਰੀਤਾ ਤਾਜ ਜਿਹੜੀ ਕੁਸ਼ਤੀ ਦੀ ਦੇਖ ਰੇਖ ਕਰ ਰਹੇ ਆ। ਆ ਦੂਸਰੇ ਪਾਸੇ ਰਾਜਾ ਮਹਿਤਪੁਰ ਤੇ ਰਾਹੁਲ ਨੰਗਲ ਜਿਹੜੀ। ਸੁਖਦੇਵ ਸਿੰਘ ਸਾਨਾ ਸਰਦਾਰ ਲਸ਼ਕਰ ਸਿੰਘ ਇੱਕੀ ਸੌ ਰੁਪਈਆ। ਤੀਰਥ ਸਿੰਘ ਸਾਨਾ ਸਰਦਾਰ ਹਰਬੰਸ ਸਿੰਘ ਇੱਕੀ ਸੌ ਰੁਪਈਆ। ਨਿਰਮਲ ਸਿੰਘ ਸਾਨਾ ਸਰਦਾਰ ਚੰਨ ਸਿੰਘ ਚੰਨਾ ਇੱਕੀ ਸੌ ਰੁਪਈਆ। ਅਮਰੀਕ ਸਿੰਘ ਸਾਨਾ ਸਰਦਾਰ ਗੁਰਦੀਪ ਸਿੰਘ ਦੋ ਹਜ਼ਾਰ ਰੁਪਈਆ। ਕਰਨੈਲ ਸਿੰਘ ਮਿਸਤਰੀ ਇੱਕੀ ਸੌ ਰੁਪਈਆ। ਨਿੱਕੂ ਹੇਰ ਹਜ਼ਾਰ ਰੁਪਈਆ। ਮੋਹਨ ਸਿੰਘ ਲੰਬੜਦਾਰ ਗਿਆਰਾਂ ਸੌ ਰੁਪਈਆ। ਸ਼ਿੰਦਰ ਮਨੀਲਾ ਗਿਆਰਾਂ ਸੌ ਰੁਪਈਆ। ਵਿਜੇ ਕੁਮਾਰ ਪੰਡਤ ਗਿਆਰਾਂ ਸੌ ਰੁਪਈਆ। ਜਗਦੀਪ ਸਿੰਘ ਪੰਡਤ ਗਿਆਰਾਂ ਸੌ ਰੁਪਈਆ। ਪ੍ਰਕਾਸ਼ ਸਿੰਘ।
ਆ ਦੋ ਮਿੰਟ ਲੈਣੇ ਜੀ, ਧੰਨਵਾਦ ਹੈ ਗੁਰਮੇਲ ਸਿੰਘ ਮੱਲੀ ਸਾਹਿਬ ਵੱਲੋਂ ਬਹੁਤ ਸਾਰਾ ਪਿਆਰ ਤੇ ਫਿਰ ਪਿੰਡ ਗੂੜੀਆਂ ਰਿਸ਼ਤੇਦਾਰੀਆਂ ਨੇ ਮੇਰੇ ਕੋਲ ਦਿਲੋਂ ਧੰਨਵਾਦ ਹੈ ਗੁਰਮੇਲ ਸਿੰਘ ਜੀ। ਮੇਰੀ ਬੇਨਤੀ ਹੈ, ਦੋਨੋਂ ਮੱਲ ਜਲਦੀ ਆਉਣਗੇ। ਅਸਲਮ ਆ ਗਿਆ। ਮੇਰੀ ਬੇਨਤੀ ਹੈ, ਸ਼ੇਰੋਂ ਦੀ ਧਰਤੀ ਦਾ ਸਿੱਖ ਸਰਦਾਰ ਲਓ ਸਾਹਿਲ ਵੀ ਆ ਗਿਆ ਸ਼ੇਰੋਂ ਵਾਲਾ, ਅਸਲਮ ਤੇ ਸ਼ੇਰੋਂ।
ਜਸਵੀਰ ਸਿੰਘ ਸਾਨੋ ਸਰਦਾਰ ਕੇਹਰ ਸਿੰਘ ਪਡੂਰੀ ਗਿਆਰਾਂ ਸੌ ਰੁਪਈਆ। ਦਰਬਾਰਾ ਸਿੰਘ ਸਾਨੋ ਸਰਦਾਰ ਦਰਸ਼ਨ ਸਿੰਘ ਗਿਆਰਾਂ ਸੌ ਰੁਪਈਆ।
ਅੰਕਲ ਜੀ।
ਤਰਸੇਮ ਸਿੰਘ ਹੇਰ ਗਿਆਰਾਂ ਸੌ ਰੁਪਈਆ। ਜਰਨੈਲ ਸਿੰਘ ਫੌਜੀ ਤੇਰਾਂ ਸੌ ਰੁਪਈਆ। ਦੀਪਾ ਦੁਕਾਨਦਾਰ।
ਨੋਟ ਕਰ ਲਿਓ ਜੀ, ਇੱਕ ਜੱਫਾ ਲੱਗ ਗਿਆ ਜੋਬੀ ਦਾ ਤਿੰਨ ਸੌ ਲਿਖ ਲਓ, ਦੁੱਲੇ ਦੇ ਜੱਫੇ ਤੇ ਤਿੰਨ ਸੌ ਲੱਗਾ ਸੀ। ਆਪਾਂ ਜੱਫੇ ਦੇ ਵੀ ਜ਼ਰੂਰ ਦੇਣੇ ਆ ਪੈਸੇ, ਕਿਉਂਕਿ ਉਹ ਵੀ ਮੁੰਡੇ ਖੇਡਣ ਆਏ ਆ, ਸਾਰੇ ਆਪਣੇ ਹੀ ਆ, ਪੈਸਿਆਂ ਦੀ ਗੱਲ ਨਹੀਂ। ਬਿੰਦੂ ਵਾਸਤੇ ਸੌ ਕਿਹਨਾਂ ਵੱਲੋਂ ਜੀ? ਅੰਮ੍ਰਿਤ ਵੱਲੋਂ। ਲੋ ਗੋਰਾ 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 ਕਰਨ ਤੇ ਗੋਰਾ, ਕਰਨ ਤੇ ਗੋਰਾ, ਕਰਨ ਤੇ ਗੋਰਾ, ਇਹ ਮੁੜ ਤੋਂ ਮੁਰਕੀ ਹੋ ਗਿਆ। ਵੇਖੋ ਜ਼ੋਰ ਚੋਬਰਾਂ ਦਾ। ਹੈਪੀ ਕੰਗ ਸਾਹਿਬ ਯੂਕੇ, ਕਾਕਾ ਮੱਲੀ, ਹੈਪੀ ਕੰਗ। ਲੈ ਵੀ ਐਨ ਆਰ I ਭਰਾਵਾਂ ਦਾ ਧੰਨਵਾਦ ਹੈ ਤੇ ਸਾਡੇ ਯੂਕੇ ਵਾਲੇ, ਕੈਨੇਡਾ ਵਾਲੇ, ਮਨੀਲਾ ਵਾਲੇ, ਯੂਰਪ ਵਾਲਿਆਂ ਦਾ ਸਾਰਿਆਂ ਦਾ ਧੰਨਵਾਦ। ਕੱਲ ਯੂਰਪ ਵਾਲਿਆ ਇੱਕ ਲੱਖ ਦੇਣਾ ਪਹਿਲਾ ਪ੍ਰਾਈਜ਼, ਦੂਜਾ ਪਝੱਤਰ। ਹੋਰ ਕਹਿੰਦੇ ਭੱਲੇ ਦੀ ਕਬੱਡੀ ਪਈ ਹੋਈ ਆ, ਬੱਲੇ ਬੱਲੇ ਹੋਈ ਪਈ ਆ। ਲੋ ਕਬੱਡੀ ਕਬੱਡੀ ਕਬੱਡੀ, ਇੱਧਰ ਬੰਦਾ ਕਰ ਗਿਆ ਕਮਾਲ। ਉਹ ਕਹਿੰਦੇ ਉਨੱਤੀ ਮਾਰਚ ਸਹੋਤਾ ਜਠੇਰੇ ਗੋਤ ਖਾਨੋਵਾਲ ਦੀ ਧਰਤੀ ਤੇ ਵੱਡਾ ਮੇਲਾ ਕਰਵਾਇਆ ਜਾ ਰਿਹਾ ਤੇ ਸਾਰੇ ਸਹੋਤੇ ਪਰਿਵਾਰ ਨੂੰ ਬੇਨਤੀ ਹੈ, ਆਪਾਂ ਉੱਥੇ ਹੁੰਮ ਹੁਮਾ ਕੇ ਪਹੁੰਚਣਾ। ਨੇਕਾ ਸੰਦਰ, ਮੋਹਨ ਸੰਦਰ ਤੇ ਗੱਦੀ ਨਸ਼ੀਨ ਸੋਨੂ ਸਹੋਤਾ ਜੀ ਸੱਦੇ ਲਾ ਰਹੇ ਆ, ਸਾਰੇ ਜਣੇ ਪੁੱਜ ਕੇ।